ਯਾਰ ਆਹ ਬੰਦੇ ਦਾ ਵੀ ਸਰਿਆ ਪਿਆ ਯਾਰ, ਆਹ ਦਰਖਤ ਲਾਈ ਬੈਠਾ ਇੰਨੇ। ਲੈ ਇਹਨੂੰ ਯਾਰ ਆਪਾਂ ਮੱਤ ਦੇਈਏ ਵੀ ਤੂੰ ਆਹ ਦਰਖਤ ਛੱਡ, ਤੂੰ ਸਬਜ਼ੀ ਸੁਬਜ਼ੀ ਲਾ ਲਾ ਇੰਨੇ ਥਾਂ 'ਚ, ਇਹ ਤੈਨੂੰ ਕੀ ਦੇਣਗੇ? ਆਹ ਲੈ ਦੇਖ, ਇਹਦੇ ਨਾਲ ਕਰਦੇ ਆਂ ਗੱਲ ਆਪਾਂ, ਇਹਨੂੰ ਮੱਤ ਹੀ ਦੇ ਦਈਏ, ਚੱਲ ਇੰਨੇ ਨਾਲ ਇਹ ਸਮਝ ਜੇ, ਕਿਉਂਕਿ ਆਪਣਾ ਕੀ ਜਾਂਦਾ, ਆਪਾਂ ਤਾਂ ਫ੍ਰੀ ਦੀ ਮੱਤ ਹੀ ਦੇਣੀ ਆ। ਇਹ ਬੰਦੇ ਨਾਲ ਆਪਾਂ ਕਰਦੇ ਆਂ ਗੱਲ ਵੀ ਯਾਰ ਆਹ ਪੱਟ ਦੇ ਤਾਂ ਚੰਗਾ ਹੀ ਆ ਹਨਾ, ਕੁਦਰਤ ਆਲਸੀ ਬਣ ਜੂਗੀ। ਕਿਉਂ ਬਾਈ?
ਹਾਂਜੀ।
ਠੀਕ ਆ?
ਠੀਕ ਹੈ, ਵਧੀਆ। ਕਿਵੇਂ ਗੇੜਾ ਮਾਰਿਆ?
ਬਸ ਮੈਂ ਤਾਂ ਇੱਥੋਂ ਲੰਘਿਆ ਜਾਂਦਾ ਸੀ, ਮੈਂ ਕਿਹਾ ਵੀ ਆ ਬਾਈ ਨੂੰ ਮਿਲ ਜਾਈਏ, ਆਹ ਰਾਏ ਮਸ਼ਵਰਾ ਕਰ ਲਈਏ ਕੋਈ।
ਅੱਛਾ।
ਆ ਬਾਈ, ਕਦੋਂ ਕੁ ਲਾਤਾ ਤੂੰ ਆਹ ਜੁਗਾੜ
ਇਹਦਾ ਹੋ ਗਿਆ ਹੁਣ 2-1.5 ਕੁ ਸਾਲ ਲਾਏ ਨੂੰ।
ਅੱਛਾ, ਤੇ ਮੈਂ ਤੈਨੂੰ ਇੱਕ ਗੱਲ ਕਹਿਣੀ ਸੀ, ਊਂ ਤਾਂ ਵੈਸੇ ਤੂੰ ਮੇਰੇ ਤੋਂ ਵੱਧ ਸਿਆਣਾ।
ਹਾਂ।
ਵੀ ਯਾਰ ਜੇ ਆਹ ਜਿਹੜੀਆਂ ਤੂੰ ਆਹ ਲਾਈਆਂ ਨੇ, ਪੇਡੇ ਲਾਏ ਆ, ਵੀ ਜੇ ਇਹਦੀ ਥਾਂ ਤੇ ਤੂੰ ਸਬਜ਼ੀ ਲਾ ਲੈਂਦਾ, ਠੀਕ ਨਹੀਂ ਸੀ?
ਹਾਂ। ਸਬਜ਼ੀ ਆਪਦੇ ਥਾਂ, ਇਹ ਚੀਜ਼ਾਂ ਆਪਦੇ ਥਾਂ ਨੇ।
ਨਹੀਂ, ਮੈਂ ਤਾਂ ਤੈਨੂੰ ਦੇਖ, ਊਂ ਤਾਂ ਤੇਰੀ ਮਰਜ਼ੀ ਆ, ਤੂੰ ਮੇਰੇ ਤੋਂ ਸਿਆਣਾ, ਵੀ ਮੇਰੇ ਮੁਤਾਬਕ ਠੀਕ ਹੈ ਜੇ ਤੂੰ ਇਹ ਪੱਟ ਕੇ ਸਬਜ਼ੀ ਲਾਵੇਂ, ਜੇ ਕੱਦੂਆਂ ਦੀਆਂ ਬੱਲਾਂ ਵੀ ਲਾ ਦੇ, ਤੇਰੇ ਮੰਡੀ 'ਚ ਵਧੀਆ ਵਿਕਣਗੇ।
ਆਹ ਗੱਲ ਮੈਨੂੰ ਮੁੜ ਕੇ ਨਾ ਕਹੀਂ ਪੱਟਣ ਆਈ ਤਾਂ।
ਕਿਉਂ?
ਹਾਂ, ਇਹ ਮੈਂ ਵੀ ਕੋਈ ਗੱਲ ਨੂੰ ਸੋਚ ਸਮਝ ਕੇ ਲਾਇਆ। ਮੇਰੇ ਕੋਲ ਇਹੋ ਜਿਹੇ ਨੌਜਵਾਨ ਮੁੰਡੇ ਨੇ ਪੜ੍ਹੇ ਲਿਖੇ, ਜਿਹੜੇ ਬਹੁਤ ਦੂਰ ਤੱਕ ਤੁਰੇ ਫਿਰੇ ਹੋਏ ਨੇ।
ਨਹੀਂ।
ਮੈਂ ਐਵੇਂ ਹੀ ਨਹੀਂ ਲਾਤੀਆਂ। ਇਹ ਬਹੁਤ ਵੱਡਾ ਕਹਾਣੀ ਹੈ ਇਹ।
ਨਹੀਂ, ਆਹ ਜਿਹੜਾ ਮੈਂ ਤਾਂ ਇਹ ਕਹਿਣਾ, ਦੇਖ, ਆਹ ਹੁਣ ਇੰਨੀ ਛਾਂ ਹੋਈ ਪਈ ਐ ਇੱਥੇ, ਵੀ ਯਾਰ ਇਹਦੇ ਤੋਂ ਕਿੱਥੇ ਤੋਂ ਵਧੀਆ। ਅੱਜ ਕੱਲ੍ਹ ਕੱਦੂਆਂ ਦਾ ਰੇਟ ਪਤਾ ਤੈਨੂੰ ਕਿੰਨਾ?
ਰੇਟ ਭਾਵੇਂ ਕੱਦੂਆਂ ਦਾ 100 ਰੁਪਏ ਕਿਲੋ ਹੋ ਜੇ, ਭਾਵੇਂ 50 ਰੁਪਏ ਕਿਲੋ ਹੋ ਜੇ।
ਹਾਂ। ਹਾਂ।
ਮੇਰੀ 70 ਸਾਲ ਦੀ ਉਮਰ ਹੋ ਗਈ।
ਹਾਂ।
ਅਸੀਂ ਖੇਤੀਆਂ ਕਰ ਕਰ ਹੁਣ ਤੱਕ ਅਸੀਂ ਕੀ ਬਣਾ ਲਿਆ?
ਹਾਂ।
ਹੁਣ ਅਖੀਰ ਨੂੰ ਮਨ ਇੱਥੇ ਆ ਕੇ ਖੜ ਗਿਆ ਵੀ ਯਾਰ ਆਪਾਂ ਜਿਹੜਾ ਉੱਜੜਦਾ ਜਾਂਦਾ ਪੰਜਾਬ, ਰਾਜਸਥਾਨ ਬਣਦਾ ਜਾਂਦਾ ਹੈ, ਵੀ ਆਪਾਂ ਕੁਛ ਨਾ ਕੁਛ ਜਿਉਂਦੇ ਜਿਉਂਦੇ ਇਹ 'ਚ ਵੀ ਯੋਗਦਾਨ ਪਾਈਏ।
ਹਾਂ। ਹਾਂ।
ਹੁਣ ਦਰਖਤ ਕੋਈ ਨਹੀਂ ਲਾ ਕੇ ਰਾਜੀ, ਜਿਹੜੇ ਸਾਡੇ ਨੌਜਵਾਨ ਲਾਉਂਦੇ ਨੇ, ਉਹਨਾਂ ਨੂੰ ਕੋਈ ਮਗਰੋਂ ਸਾਂਭਦਾ ਨਹੀਂ।
ਕੁਦਰਤ ਆਲਸੀ ਨਹੀਂ ਬਣੂਗੀ? ਆਪਦੇ ਆਲ੍ਹਣੇ ਆਹ ਲਾਉਣੇ ਨਹੀਂ ਭੁੱਲ ਜੂਗੀ?
ਨਹੀਂ ਭੁੱਲਦੀ। ਹੁਣ ਤੁਸੀਂ ਨਿਗਾਹ ਤਾਂ ਮਾਰੋ ਕਿਤੇ, ਨਿਗਾਹ ਤਾਂ ਮਾਰਨੀ ਨਹੀਂ। ਉਹ ਤੁਰੇ ਫਿਰਦੇ ਕਿਤੇ ਐਂ ਲੰਘੇ, ਕਿਤੇ ਐਂ ਲੰਘੇ। ਕਿਸੇ ਖੰਭੇ ਤੇ ਨਿਗਾਹ ਮਾਰੋ, ਜਿੱਥੇ ਟਰਾਂਸਫਾਰਮਰ ਲੱਗਿਆ, ਉੱਥੇ ਜਾਨਵਰ ਆਲ੍ਹਣੇ ਪਾਈ ਜਾਂਦੇ ਨੇ। ਕੀ ਉੱਥੇ ਧੁੱਪੇ ਨਹੀਂ ਮੱਚਣਗੇ?
ਹਾਂ।
ਜੇ ਲਾਈਟ ਲੱਗੇ, ਉਹਦੇ ਬੱਚੇ ਵੀ ਮੱਚ ਸਕਦੇ, ਆਪ ਵੀ ਮੱਚ ਸਕਦਾ।
ਹਾਂ।
ਜਿਹੜੇ ਮੀਟਰ ਨੇ, ਬਿਜਲੀ ਦੇ ਮੀਟਰ ਨੇ, ਉਹਨਾਂ ਦੇ ਵਿੱਚ ਚਿੜੀਆਂ ਆਲ੍ਹਣੇ ਪਾਈ ਜਾਂਦੀਆਂ ਨੇ।
ਹਾਂ। ਹਾਂ।
ਤੁਹਾਨੂੰ ਲੋਕਾਂ ਨੂੰ ਸੰਗ ਹੀ ਨਹੀਂ ਆਉਂਦੀ ਕੋਈ? ਕੋਈ ਲੋਕ ਦਾ ਇਹ ਗੱਲ ਵੱਲ ਧਿਆਨ ਹੀ ਨਹੀਂ ਕਰਦੇ। ਇਹ ਪੰਛੀਆਂ ਵਾਸਤੇ ਜ਼ਰੂਰੀ ਹੈ, ਵਾਤਾਵਰਨ ਵਾਸਤੇ ਵੀ ਜ਼ਰੂਰੀ ਹੈ ਬੂਟੇ ਲਾਉਣੇ।
ਨਹੀਂ, ਤੇ ਜਿਹੜੇ ਕਈ ਬੰਦੇ, ਉਹ ਇੱਕ ਬੰਦੇ ਦੀ ਮੈਂ ਵੀਡੀਓ ਬਣਾਈ ਸੀ, ਉਹ ਡੱਬੇ ਜਿਹੇ ਲਾਈ ਜਾਂਦਾ ਸੀ, ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਵੀ ਤੂੰ ਆਹ ਕਿਉਂ ਲਾਈ ਜਾਂਦਾ, ਵੀ ਇਹਨਾਂ ਨੂੰ ਆਟਾ ਦਾਲ ਸਕੀਮ ਤੇ ਕਿਉਂ ਲਾਈ ਜਾਂਦਾ?
ਉਹ ਨੌਜਵਾਨ ਦੀ ਬਹੁਤ ਤਕੜੀ ਸੋਚ ਹੈ।
ਉਹ ਮੈਨੂੰ ਕਹਿੰਦਾ ਵੀ ਪਹਿਲਾਂ ਬਾਲੇ ਕੜੀਆਂ ਦੀਆਂ ਛੱਤਾਂ ਹੁੰਦੀਆਂ ਸੀ।
ਹੁੰਦੀਆਂ ਸੀ।
ਮੈਂ ਆਖਿਆ ਇਹ ਤਾਂ 1000 ਸਾਲ ਪਹਿਲਾਂ ਦੀ ਗੱਲ ਹੈ।
1000 ਸਾਲ ਪਹਿਲਾਂ ਦੀ ਕਿਉਂ, ਥੋੜ੍ਹੇ ਸਾਲਾਂ ਦੀ ਗੱਲ ਹੈ।
ਨਾ, ਉਦੋਂ ਪਹਿਲਾਂ, ਉਦੋਂ ਪਹਿਲਾਂ ਜਿਹੜੇ ਘਰ ਬਣੇ ਆ, ਉਹ ਤਾਂ 1000 ਸਾਲ ਪਹਿਲਾਂ ਬਣ ਗਏ। ਮੈਂ ਕਿਹਾ ਵੀ ਉਦੋਂ ਪਹਿਲਾਂ ਇਹ ਕਿੱਥੇ ਰਹਿੰਦੇ ਸੀ?
ਪਹਿਲਾਂ ਉਹਨੂੰ ਇਹ ਪੁੱਛਣਾ ਕਿ ਝਿੜੀਆਂ ਪਤਾ ਇੱਥੇ ਕਿੱਡੀਆਂ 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 ਵੱਡੀਆਂ ਵੱਡੀਆਂ ਝਿੜੀਆਂ ਹੁੰਦੀਆਂ। ਬੰਨੇ ਖੁਦ ਅਸੀਂ ਆਪ ਕੱਢੇ ਨੇ ਅਮਰ ਬਾਬੇ ਤੋਂ ਸਾਡੇ ਪਿੰਡਾਂ 'ਚ ਬੰਨੇ, ਜਿਹੜੇ 10-10, 15-15, 20-20 ਕਿੱਲਿਆਂ ਦੀ ਝਿੜੀਆਂ ਹੁੰਦੀਆਂ। ਪਿੰਡਾਂ ਦੇ ਲਵੇ ਲਵੇ ਝਿੜੀਆਂ ਹੁੰਦੀਆਂ ਬਹੁਤ ਵੱਡੀਆਂ ਵੱਡੀਆਂ, ਜਿੱਥੇ ਅੱਜ ਕੁਛ ਵੀ ਨਹੀਂ ਛੱਡਿਆ ਲੋਕਾਂ ਨੇ। ਆਹ ਰਹਿੰਦਾ ਖੂੰਹਦਾ ਅੱਗਾਂ ਲਾਉਣ ਲੱਗ ਗਏ ਵਾਹਣਾਂ 'ਚ, ਇਹਨੇ ਜਮੇ ਹੀ ਸੱਤਿਆਨਾਸ਼ ਕਰਤਾ। ਜਿਹੜੇ ਮਾੜੇ ਮੋਟੇ ਬੂਟੇ ਨੇ ਉਹ ਮੱਚ ਜਾਂਦੇ ਨੇ। ਜਿਹੜੀ ਇਹ ਨੌਜਵਾਨ ਲੈ ਕੇ ਸੋਚ ਨੂੰ ਚੱਲੇ ਨੇ, ਇਹ ਬਹੁਤ ਵੱਡਾ ਉਹਨਾਂ ਤੇ ਕੋਈ ਮਾਲਕ ਦਾ ਮਿਹਰ ਭਰਿਆ ਹੱਥ ਹੈ। ਪੰਛੀਆਂ ਦੇ ਆਲ੍ਹਣੇ ਲਾਉਣੇ, ਪੰਛੀਆਂ ਨੂੰ ਪਾਣੀ ਰੱਖਣਾ, ਨਵੇਂ ਦਰਖਤ ਲਵਾਉਣੇ।
ਪਾਣੀ ਪੰਛੀ ਆਪਣੇ ਆਪ ਪੀਣ।
ਯਾਰ ਪਾਣੀ ਹੈ ਹੀ ਨਹੀਂ ਕਿਤੇ, ਪੀਣਗੇ ਕਿੱਥੇ? ਮੈਂ ਖੁਦ ਤੜਕੇ ਉਹਦੇ ਲਈ ਮੋਟਰ ਤੇ ਜਾ ਕੇ ਆਇਆ, ਉੱਥੇ ਚਾਰ ਜਾਨਵਰ ਆਏ, ਹੁਣ ਖੇਤ 'ਚ ਪਾਣੀ ਪੀ ਨਹੀਂ ਸਕਦੇ। ਮੈਥੋਂ 2 ਦਿਨ ਹੋ ਗਏ ਜਾਇਆ ਨਹੀਂ ਗਿਆ, ਆਹ ਠੀਕਰੇ ਪਾਣੀ ਪਾ ਕੇ ਆਇਆ ਅੱਜ, ਠੀਕਰਾ ਮੇਰਾ
ਸੰਘਰਸ਼ ਕਰਨ, ਉਹ ਆਪਦਾ ਸੰਘਰਸ਼ ਕਰਨ ਜੀਵਨ।
ਜੋ ਪਾਣੀ ਨਹੀਂ ਹੈਗਾ ਕਿਤੇ ਖਾਲ ਖੱਬੇ 'ਚ, ਪਾਣੀ ਪੀਣਗੇ ਕਿੱਥੋਂ?
ਸੰਘਰਸ਼ ਕਰਨ ਆਪਦੇ ਜੀਵਨ 'ਚ।
ਓਹੋ, ਉਹ ਕਰਨ ਵੀ ਕੀ ਯਾਰ, ਫਿਰ ਜਾਂ ਉਹ ਗੰਦਾ ਪਾਣੀ ਪੀਣਗੇ, ਗੰਦਾ ਪਾਣੀ ਪੀਣਗੇ ਤਾਂ ਨਹੀਂ ਜਾਨਵਰਾਂ ਦੀ ਮੌਤ ਹੋਊਗੀ ਨਾਲੀਆਂ ਨੂਲੀਆਂ 'ਚ। ਉਹ ਦੇਖ ਲਓ ਕਿੰਨਾ ਕੈਮੀਕਲ ਜਾ ਰਿਹਾ ਹੁਣ ਆਪਣਾ ਸਰਫਾਂ ਸੁਰਫਾਂ ਤੋਂ ਲਾ ਕੇ।
ਪੰਛੀ ਆਪਣਾ ਸੰਘਰਸ਼ ਆਪ ਕਰਨ।
ਠੀਕ ਹੈ। ਪੰਛੀ ਆਪਦੀ ਲੜਾਈ ਕਿਵੇਂ ਲੜ ਲੈਣਗੇ?
ਕਿਉਂ? ਉਹਨਾਂ ਨੂੰ
ਜੇ ਅਸੀਂ ਤੈਨੂੰ ਕਹਿ ਦਈਏ ਵੀ ਇੱਥੇ ਕੋਈ ਛਾਂ ਦਾ ਇੰਤਜ਼ਾਮ ਨਾ ਹੋਵੇ, ਕੋਈ ਪਾਣੀ ਦਾ ਇੰਤਜ਼ਾਮ ਨਾ ਹੋਵੇ, ਕੋਈ ਤੈਨੂੰ ਆਥਣ ਤੱਕ ਰੋਟੀ ਟੁੱਕ ਨਾ ਮਿਲੇ, ਤੂੰ ਕੋਈ ਲੜਾਈ ਲੜ ਲੇਗਾ? ਉਹ ਹਾਲ ਪੰਛੀਆਂ ਦਾ ਹੋਇਆ ਪਿਆ। ਹੁਣ ਤੂੰ ਇਹ ਆਪਦੇ ਤੇ ਸੋਚ ਕੇ ਦੇਖ ਵੀ ਤੂੰ ਇਹ ਲੜਾਈ ਲੜ ਲੇਗਾ? ਇੱਥੇ ਛਾਂ ਵੀ ਨਾ ਹੋਵੇ, ਪਾਣੀ ਵੀ ਨਾ ਹੋਵੇ, ਤੈਨੂੰ ਕੋਈ ਰੋਟੀ ਪਾਣੀ ਦਾ ਇੰਤਜ਼ਾਮ ਵੀ ਨਾ ਹੋਵੇ। ਦੱਸ। ਤੈਨੂੰ ਇੱਕ ਦਿਨ ਨਹੀਂ ਲੰਘਾਉਣਾ ਤੈਨੂੰ ਔਖਾ ਹੋ ਜੂ। ਇਹ ਤਾਂ ਵਿਚਾਰੇ ਕੁਦਰਤ ਦੇ ਜੀਵ ਨੇ, ਅਜੇ ਕੁਦਰਤ ਇਹਨਾਂ ਦਾ ਪੱਖ ਕਰਦੀ ਹੈ, ਤਕੜੇ ਮਨ ਜਿਹੜੇ ਅਜੇ ਆਪਣੇ ਕੋਲ ਇੰਨੀਆਂ ਪ੍ਰਜਾਤੀਆਂ ਹੈਗੀਆਂ ਨੇ। ਤੂੰ ਇੱਕ ਦਿਨ ਚ ਮਿਆਗ ਨਿਕਲ ਜੂ ਤੇਰੀ, ਤੂੰ ਆਪ ਨੂੰ ਇਸ ਪਾਸੇ ਲਾ ਕੇ ਦੇਖ ਇੱਕ ਦਿਨ। ਇਹ ਤੈਨੂੰ ਆਪੇ ਪਤਾ ਲੱਗ ਜੂ। ਹੁਣ ਜਿਹੜੇ ਬੰਦਿਆਂ ਨੇ ਇਹ ਕੰਮ ਕਰਵਾਇਆ ਹੈ, ਉਹ ਵੀ ਤਾਂ ਯਾਰ ਕੋਈ ਬੰਦੇ ਹੀ ਨੇ। ਮੈਨੂੰ ਇਸ ਲਾਈਨ ਤੇ ਉਹਨਾਂ ਨੇ ਲਾਇਆ ਹੈ, ਮੇਰਾ ਉਹਨਾਂ ਨਾਲ ਵਾਅਦਾ ਕਰਿਆ ਹੋਇਆ ਹੈ। ਉਹਨੇ ਇਹ ਵੀ ਕਹਦੇ ਨੌਜਵਾਨਾਂ ਨੇ ਵੀ ਕਹਿੰਦੇ ਕਿ ਤੂੰ ਤਾਂ ਆਇਆ ਇਸ ਕਰਕੇ ਇਹਨਾਂ ਨੂੰ ਲਾ ਕੇ ਫਿਰ ਪੈਸੇ ਪੂਸੇ ਨਾ ਵੱਟ ਲਈਂ। ਮੈਂ ਕਿਹਾ ਮੈਂ ਮਰਦੇ ਦਮ ਤੱਕ ਮੈਂ ਨਹੀਂ ਵੇਚਣੇ ਇਹ। ਇਹ ਮੇਰਾ ਵਾਅਦਾ ਕਰਿਆ ਉਹ ਬੰਦਿਆਂ ਨਾਲ। ਤੇ ਉਹ ਵੀ ਤਾਂ ਯਾਰ ਨੌਜਵਾਨ ਹੀ ਨੇ ਜਿਹੜੇ ਇੰਨੀਆਂ ਵਧੀਆ ਗੱਲਾਂ ਸੋਚਦੇ ਨੇ, ਤੁਸੀਂ ਕਿੱਧਰ ਨੂੰ ਹਜੇ ਵੀ ਜਾਈ ਜਾਂਦੇ ਹੋ? ਇਹ ਪੰਜਾਬ ਨੂੰ ਆਹ ਗੱਲਾਂ ਬਾਤਾਂ ਨਾਲ ਰੰਗਲਾ ਪੰਜਾਬ ਨਹੀਂ ਬਣਦਾ। ਕੁਛ ਹਿੰਮਤ ਕਰੋ ਕੱਲੇ ਕੱਲੇ ਬੰਦੇ ਨੂੰ। ਇਹ ਸਾਰੇ ਕਸੂਰ ਇਨਸਾਨ ਦੇ ਨੇ, ਇਨਸਾਨ ਦਾ ਹੀ ਸਾਰਾ ਕੁਝ ਤਾਣਾ ਬਾਣਾ ਖਰਾਬ ਕਰਿਆ ਹੋਇਆ ਹੈ। ਇਹ 'ਚ ਕੁਦਰਤ ਦਾ ਕੋਈ ਵੱਡਾ ਰੋਲ ਨਹੀਂ ਹੈਗਾ। ਕੁਦਰਤ ਦਾ ਸਮਝ ਜਿਹੜੇ ਕੁਦਰਤੀ ਚੀਜ਼ਾਂ ਤੇ ਉਹਦਾ ਸਿਸਟਮ ਹਿਲਾ ਤਾ ਲੋਕਾਂ ਨੇ ਤਕਨੀਕਾਂ ਨਾਲ।
ਹੁਣ ਤੁਸੀਂ ਫਿਰ ਜੇ ਇੱਥੇ ਆਪਾਂ ਦਰਖਤ ਹੀ ਨਹੀਂ ਲਾਵਾਂਗੇ, ਪਾਣੀ ਨਹੀਂ ਬਚਾਵਾਂਗੇ, ਤਾਂ ਫਿਰ ਇਹ ਦੇਖ ਲਓ, ਫਿਰ ਪੰਜਾਬ ਤਾਂ ਰਾਜਸਥਾਨ ਬਣੂਗਾ ਹੀ ਬਣੂਗਾ ਹੀ। ਅੱਜ ਨਹੀਂ ਤਾਂ 2-4 ਸਾਲਾਂ ਨੂੰ ਸਹੀ ਬਣ ਹੀ ਜਾਣਾ ਹੈ। ਜਿਹੜੇ ਇਹ ਨੌਜਵਾਨ ਕੰਮ ਕਰਦੇ, ਮੈਂ ਤਾਂ ਐਂ ਹੈਰਾਨ ਆ ਯਾਰ, ਤੁਸੀਂ ਉਹਨਾਂ ਦੀ ਰੀਸ ਤਾਂ ਕੀ ਕਰਨੀ, ਸਗੋਂ ਉਹਨਾਂ ਨੂੰ ਗਲਤ ਮੰਨਦੇ ਹੋ। ਉਹ ਪੈਸੇ ਵੀ ਲਾਉਂਦੇ ਨੇ, ਆਪਦਾ ਕੰਮ ਵੀ ਛੱਡਦੇ ਨੇ, ਤੇ ਤਾਹਾਂ ਟਾਹਾਂ ਖੰਭਿਆਂ ਤੇ ਚੜ੍ਹਨਾ, ਪੌੜੀ ਲਾ ਕੇ ਉੱਥੇ ਲਾ, ਉੱਥੇ ਲਾ, ਪਤਾ ਕਿੱਡੀ ਵੱਡੀ ਮਿਹਨਤ ਹੈ ਇਹ।
ਨਹੀਂ, ਖੰਭਿਆਂ ਤੇ ਤਪਸ ਨਹੀਂ ਹੁੰਦੀ?
ਓਹੋ, ਤਪਸ ਲੱਕੜ ਦਾ ਆਲ੍ਹਣਾ ਲੱਕੜ ਦਾ, ਉਹ 'ਚ ਪੰਛੀ ਨੇ ਬੈਠਣਾ ਹੈ। ਉਹਨਾਂ ਨੂੰ ਲਾਉਣਾ ਤਾਂ ਦੇਖੋ ਕਿੰਨੀ ਔਖਿਆਈ ਹੈ। ਤੁਸੀਂ ਉਹਨਾਂ ਦੇ ਕੰਮ ਦਾ ਗਿਣਦੇ ਹੀ ਨਹੀਂ, ਸਗੋਂ ਉਹਨੂੰ ਪੁੱਠਾ ਸੋਚਦੇ ਹੋ ਵੀ ਇਹ ਕਿਉਂ ਆਲ੍ਹਣੇ ਲਾਈ ਜਾਂਦੇ ਨੇ, ਇਹ ਯਾਰ ਕਿਉਂ ਐਂ ਕਰੀ ਜਾਂਦੇ ਨੇ। ਇਹ ਗੱਲਾਂ ਛੱਡੋ ਪੰਜਾਬ ਵਾਸੀਓ, ਸਾਰੇ ਇੱਧਰ ਧਿਆਨ ਦਿਓ। ਜੇ ਪੰਜਾਬ ਨੂੰ ਹੱਸਦਾ ਵਸਦਾ ਰੱਖਣਾ ਹੈ, ਸਾਰੇ ਕੱਲੇ ਕੱਲੇ ਬੰਦੇ ਨੂੰ, ਸਾਰਿਆਂ ਨੂੰ ਇਸ ਚੀਜ਼ਾਂ ਦੀ ਗੌਰ ਕਰਨੀ ਪਊਗੀ। ਮੇਰੇ ਗੱਲ ਯਾਦ ਆ ਗਈ, ਆਹ ਪਿੱਛੇ ਸਿਆਲ ਜਿਹੇ ਦੀ ਗੱਲ ਹੈ, ਜੋ ਲਾਸਟ ਜਿਹੇ ਤੇ ਆ ਗਏ, ਮੇਰੇ ਤੇ ਕੋਈ ਮਿਹਰ ਹੋਈ ਸੰਤਾਂ ਮਹਾਤਮਾ ਦੀ, ਮੈਨੂੰ ਤੜਕੇ 5 ਵਜੇ ਤੋਂ ਪਹਿਲਾਂ ਹੀ ਉਠਾ ਲਿਆ ਕਰਨ, ਮੈਂ ਗੁਰਦੁਆਰੇ ਜਾਇਆ ਕਰਾਂ ਮੱਥਾ ਟੇਕ ਕੇ। ਮੇਰੇ ਤੇ ਇਹੀ ਜਿਹੀ ਚੱਲਿਆ ਰੀਲ, ਮੈਂ ਜਦੋਂ ਗੁਰਦੁਆਰੇ ਮੱਥਾ ਟੇਕ ਕੇ ਅਰਦਾਸ ਹੋ ਜੇ, ਮੈਂ ਉੱਥੋਂ ਤੁਰ ਪਿਆ ਕਰਾਂ। ਤੁਰ ਕੇ ਮੈਂ ਪਿੰਡ ਵਿੱਚ ਦੀ ਵੜ ਜਾ ਕਰਾਂ। ਪਿੰਡ ਦੇ ਵਿੱਚ ਜਿਹੜੇ ਲਾਈਟਾਂ ਜਾਂਦੀਆਂ ਨੇ 20ਾਂ 'ਚ ਫਾਲਤੂ ਰਾਤ ਦੀਆਂ ਲੱਗੀਆਂ, ਉਹ ਲੋਕ 8-8, 9-9 ਵਜੇ ਤੱਕ ਨਹੀਂ ਬੁਝਾਉਂਦੇ। ਮੈਂ ਉਹ ਕਿਤੇ ਆਹ ਬੀਹੀ ਪੈ ਗਿਆ, ਕਿਤੇ ਉਹ ਬੀਹੀ ਪੈ ਗਿਆ, ਮੈਂ ਉਹ ਲਾਈਟਾਂ ਬੰਦ ਕਰਾਉਂਦਾ ਰਿਹਾ। ਪਹਿਲਾਂ ਮੈਂ ਪਾਣੀ ਬੰਦ ਕਰਾਉਂਦਾ ਹੁੰਦਾ ਸੀ, ਰੇਡੀਓ 'ਚ ਬੋਲਦਾ ਵੀ ਰਿਹਾ, ਹੁਣ ਵੀ ਬੋਲ ਕੇ ਆਉਣਾ, ਭਾਈ ਪਾਣੀ ਬਚਾਓ, ਪਾਣੀ ਬਚਾਓ। ਉਹ ਲੋਕ ਸਮਕਾ ਮੇਰਾ ਗੁੱਸਾ ਮੰਨਣ ਲੱਗ ਗਏ ਵੀ ਲਾਈਟ ਬੰਦ ਸਾਡੀ ਬੰਦ ਕਿਉਂ ਕਰਾ ਕੇ ਗਏ। ਉਹ ਲਾਈਟ ਬੀਹੀ 'ਚ ਫਾਇਦਾ ਕੋਈ, ਉਹ ਦਿਨ ਚੜ੍ਹ ਗਿਆ। ਉਹਨਾਂ ਨੇ ਇਹ ਗੱਲ ਐਂ ਨਹੀਂ ਮੰਨਿਆ, ਸਮਕਾ ਮੈਨੂੰ ਗਲਤ ਮੰਨਿਆ। ਦੋ ਚਾਰ ਬੰਦਿਆਂ ਨੇ ਮੈਨੂੰ ਮਗਰ ਦੱਸੀ ਵੀ ਅਖੇ ਤੈਨੂੰ ਤਾਂ ਪ੍ਰਧਾਨ ਲੋਕ ਪਾਗਲ ਕਹਿੰਦੇ ਸੀ ਵੀ ਉਹ ਪਾਗਲ ਹੋ ਗਿਆ। <laughs> ਮੈਂ ਕਿਹਾ ਠੀਕ ਹੈ, ਮੈਂ ਤਾਂ ਪਾਗਲ ਆਪ ਹੀ ਆਂ। ਉਹ ਆਪਦੇ ਆਪ ਨੂੰ ਪਾਗਲ ਮੰਨਣ ਵਾਲੀ ਯਾਰ, ਬੰਦਾ ਉਹ ਚੱਲ ਕੇ ਆਇਆ, ਠੰਡ 'ਚ ਆਇਆ, ਤੇ ਸਮਕਾ ਉਲਟਾ ਪਾਗਲ ਮੈਨੂੰ ਬਣਾਉਂਦੇ ਨੇ। ਚੀਜ਼ਾਂ ਦੀ ਦੁਰਵਰਤੋਂ ਤੁਸੀਂ ਕਰੋ ਤੇ ਪਾਗਲ ਮੈਂ। ਆਹ ਹਾਲ ਹੈ ਭਾਈ ਇੱਥੇ ਹੋਇਆ ਪਿਆ। ਕੋਈ ਸਿਸਟਮ ਹੀ ਨਹੀਂ, ਕੋਈ ਇੱਥੇ ਰਾਜਾ ਬਾਬੂ ਹੀ ਨਹੀਂ। ਮੈਂ ਤਾਂ ਭਾਈ ਇਹੀ ਬੇਨਤੀ ਕਰਦਾ ਸਾਰੇ ਪੰਜਾਬ ਵਾਲੇ ਤੇ ਪਿੰਡਾਂ ਵਾਲਿਆਂ ਨੂੰ ਵੀ ਜਿਵੇਂ ਸਾਡਾ ਸੰਦੀਪ ਧੌਲਾ ਜੀ ਹੈ, ਨੌਜਵਾਨ ਹੈ, ਜਿਵੇਂ ਇਹ ਸਾਰੇ ਕੰਮ ਪੰਛੀਆਂ ਦੇ ਆਲ੍ਹਣੇ ਲਾਉਣੇ, ਜਿਵੇਂ ਮੇਰੀਆਂ ਡੇਕਾਂ ਇਹਨੇ ਕਹਿ ਕੇ ਲਵਾਈਆਂ, ਝਿੜੀਆਂ ਬਣਾਉਂਦਾ ਹੈ, ਇਹਨੇ ਹੋਰ ਵੀ ਝਿੜੀਆਂ ਤਿਆਰ ਕਰਵਾਈ ਜਾਂਦਾ ਹੈ। ਤੇ ਆਲ੍ਹਣੇ ਲਾਉਣੇ, ਪਾਣੀ ਵਾਲਾ ਇੰਤਜ਼ਾਮ ਰੱਖਣਾ, ਬੂਟੇ ਨਵੇਂ ਲਵਾਉਣੇ, ਇਸ ਤਰ੍ਹਾਂ ਨੌਜਵਾਨ ਪਿੰਡਾਂ 'ਚ ਪੈਦਾ ਹੋਵੋ, ਫਿਰ ਆਪਾਂ ਇਸ ਪੰਜਾਬ ਨੂੰ ਵਸਦਾ ਰਸਦਾ ਰੱਖ ਲਾਂਗੇ। ਦੂਜੀਆਂ ਗੱਲਾਂ ਗਲਤ ਪਾਸੇ ਨਾ ਸੋਚੋ। ਇੰਨੇ ਕਹਿੰਦਾ ਭਾਈ ਮੈਂ ਤਾਂ ਇਸ ਨੌਜਵਾਨ ਨੂੰ ਕਹਿਣਾ ਵੀ ਸੱਚੇ ਪਾਤਸ਼ਾਹ ਇਹਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ। ਇਹ।